ਮਾਨਯੋਗ ਸਰਦਾਰ ਗਗਨਜੀਤ ਸਿੰਘ ਐਸਐਸਪੀ ਮਾਲੇਰਕੋਟਲਾ ਜੀ ਦੀ ਅਗਵਾਈ ਵਿੱਚ
ਸਰ, ਇੱਧਰ ਨੂੰ ਮਾੜਾ ਜਿਹਾ।
ਸੀਆਈਏ ਮਾਹੌਰਾਣੇ ਵੱਲੋਂ ਪਰਸੋਂ ਮਿਤੀ 29 ਨੂੰ ਪੰਜ ਦੋਸ਼ੀਆਂ ਸਤਨਾਮ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਵਾਸੀ ਆਦਮਵਾਲ, ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਹਿਮਦਗੜ੍ਹ ਨੂੰ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਇਹ ਜਿਹੜੇ ਹੈਗੇ ਆ, ਇਹ ਟਰਾਂਸਫਾਰਮਰ ਚੋਰੀ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਚਾਰ ਮੁਕੱਦਮੇ ਜਿਹੜੇ ਸੰਦੌੜ ਏਰੀਏ ਦੇ ਵਿੱਚ, ਅਹਿਮਦਗੜ੍ਹ ਏਰੀਏ ਦੇ ਵਿੱਚ ਤੇ ਅਮਰਗੜ੍ਹ 'ਚ ਟਰਾਂਸਫਾਰਮਰ ਚੋਰੀ ਹੋਏ ਸੀ, ਉਹ ਸਾਡੇ ਟਰੇਸ ਹੋਏ ਆ। ਤੇ ਘੱਟੋ ਘੱਟ ਇਹਨਾਂ ਨੇ, ਇਹਨਾਂ ਦੇ ਦੱਸਣ ਮੁਤਾਬਕ ਵੀ 50 ਤੋਂ 60 ਟਰਾਂਸਫਾਰਮਰ ਦੀਆਂ ਚੋਰੀਆਂ ਕੀਤੀਆਂ ਆ, ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ।
ਸਰ, ਪਹਿਲਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਜਿਹੜੇ ਆਦਮਵਾਲ ਦੇ ਬੰਦੇ ਹੈਗੇ ਨੇ, ਕਾਫੀ ਕ੍ਰਿਮੀਨਲ ਲੱਗਦਾ, ਪਹਿਲਾਂ ਵੀ ਕਈ ਇਹ ਚੋਰੀਆਂ ਵਿੱਚ ਫੜੇ ਗਏ ਨੇ।
ਹਾਂ, ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ, ਉਹਦੇ ਖਿਲਾਫ ਚਾਰ ਮੁਕੱਦਮੇ ਆ ਤੇ ਜਿਹੜਾ ਇੱਕ ਹੈਗਾ ਆ ਜਸਵਿੰਦਰ ਸਿੰਘ ਜੋ ਉਹਦੇ ਖਿਲਾਫ ਇੱਕ ਮੁਕੱਦਮਾ ਆ।
ਲੱਗਦਾ ਚੋਰੀ ਦੀਆਂ ਵਾਰਦਾਤਾਂ 'ਚ ਹੁਣ ਜਿਹੜੇ ਹੈਗੇ ਠੱਲ
ਹਾਂ, ਇਹ ਗਰੋਹ ਫੜਨ ਨਾਲ ਸਾਨੂੰ ਪੂਰੀ ਉਮੀਦ ਆ ਵੀ ਜਿਹੜੇ ਇਹ ਟਰਾਂਸਫਾਰਮਰ ਚੋਰੀ ਹੋ ਰਹੇ ਸੀ, ਉਹਨਾਂ ਦੇ ਵਿੱਚ ਠੱਲ ਪਵੇਗੀ।
ਕਿੱਥੇ ਵੇਚਦੇ ਸੀ ਸਰ ਇਹ ਸਮਾਨ?
ਇਹ ਹਜੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ ਆ ਤੇ ਕੁਛ ਉਹ ਹਜੇ ਰੇਡ ਵਗੈਰਾ ਉੱਥੇ ਚੱਲ ਰਹੇ, ਇਸ ਕਰਕੇ ਉਹ ਹਜੇ ਤਫਤੀਸ਼ ਦਾ ਪਾਰਟ ਆ।
ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ ਜੀ?
ਹਾਂ, ਇਹਨਾਂ ਦੇ ਵਿੱਚ ਇਹ ਨਸ਼ੇ ਕਰਨ ਦੇ ਹੈਗੇ ਸੀਗੇ, ਆਦੀ ਸੀਗੇ ਇਹ।
ਕੋਈ ਸਰ ਵੈਪਨ ਜਾਂ ਕੁਝ ਹੋਰ ਨਹੀਂ?
ਹਾਂ, ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ, ਇੱਕ ਛੁਰੀ, ਇੱਕ ਗੰਡਾਸੀ, ਇੱਕ ਬੇਸਬਾਲ ਬਰਾਮਦ ਕੀਤਾ ਗਿਆ ਹੈ।
ਤੇ ਸਰ, ਵਹੀਕਲ ਵੀ?
ਨਹੀਂ, ਵਹੀਕਲ ਕੋਈ ਨਹੀਂ ਬਰਾਮਦ ਹੋਇਆ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ? ਕਿੰਨੇ ਕੁ ਸਾਲ ਤੋਂ ਕਰਦੇ ਆ?
ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22 23 ਕੁ ਸਾਲ ਆ, 22 23 ਤੋਂ ਲੈ ਕੇ 35 ਕੁ ਦੇ ਵਿੱਚ ਆ ਇਹ ਚਾਰੇ ਪੰਜ ਛੇ ਵਈ।
ਇਹਨਾਂ ਦੇ ਸਰ ਗਰੋਹ ਦੇ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਸ਼ਾਮਲ ਨਾਲ ਹੈਗੇ ਨੇ?
ਹਜੇ ਰਿਮਾਂਡ 'ਚ ਹੈ ਜੀ, ਬਾਕੀ ਤੇ ਪੁੱਛਗਿੱਛ ਚੱਲ ਰਹੀ ਹੈ ਜੀ।
ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜਿਹੜਾ ਹੈਗਾ ਆਦਮਵਾਲ ਰੋਡ ਤੇ ਲਾ ਲਓ ਆਪਾਂ, ਨਾਲ ਦੇ ਵਿੱਚ ਕਾਫੀ ਮੋਬਾਈਲਾਂ ਦੀ ਲੁੱਟ ਖੋਹ ਕੀਤੀ ਜਾਂਦੀ ਆ ਰਾਤ ਦੇ ਸਮੇਂ।
ਹਾਂ, ਕਰ ਰਹੇ ਆ ਜੀ, ਪੁੱਛਗਿੱਛ ਚੱਲ ਰਹੇ, ਪੁਲਿਸ ਰਿਮਾਂਡ 'ਚ ਹੀ ਆ ਹਜੇ ਸਾਡੇ ਕੋਲ ਇਹ, ਪੁੱਛਗਿੱਛ ਕਰ ਰਹੇ ਆ। ਉਮੀਦ ਆ ਵੀ ਹੋਰ ਵੀ ਇਹ ਟਰੇਸ ਹੋਣਗੇ।